ਅਸੀਂ ਤੁਹਾਨੂੰ ਥਾਣਾ ਸਾਈਬਰ ਕ੍ਰਾਈਮ ਜਿਹੜਾ ਹੈਗਾ ਆ, ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਵੇਂ ਪੁਲਿਸ ਸਟੇਸ਼ਨ ਬਣਾਏ ਆ। ਇੱਕ ਸੱਤ ਚੌਵੀ ਤੋਂ ਜਿਹੜੇ ਇਹ ਹੈਗੇ ਆ ਵਰਕਿੰਗ ਦੇ ਵਿੱਚ ਹੈਗੇ ਆ। ਉਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਹਨਾਂ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਜੋ ਵੀ ਕਾਰਵਾਈ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲਈ ਬੁਲਾਇਆ, ਤਾਂ ਕਿ ਲੋਕਾਂ ਵੀ ਕੁਝ ਅਵੇਅਰ ਹੋ ਸਕਣ। ਹਜੇ ਵੀ ਕੁਛ ਨਾ ਕੁਛ ਫਰਾਡ ਹੋ ਜਾਂਦੇ ਆ, ਕੁਛ ਭੋਲੇ ਲੋਕ ਜਿਹੜਾ ਨੂੰ ਫਰਾਡਸਟਰ ਜਿਹੜੇ ਆ ਸੈ ਫੋਨ ਕਰਦੇ ਆ ਤੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਅਸੀਂ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਜੋ ਲੋਕਾਂ ਨੇ ਠੱਗੀ ਜਿਨ੍ਹਾਂ ਦੇ ਨਾਲ ਹੋਈ ਆ, ਉਹਦੇ ਵਿੱਚ ਕਾਫੀ ਲੋਕਾਂ ਨੂੰ ਅਸੀਂ ਤਕਰੀਬਨ ਤਕਰੀਬਨ ਚਾਰ ਕੇਸਾਂ ਦੇ ਵਿੱਚ ਪੰਦਰਾਂ ਲੱਖ ਸਤਾਈ ਹਜ਼ਾਰ ਰੁਪਇਆ ਜਿਹੜਾ ਠੱਗੀ ਦਾ ਸ਼ਿਕਾਰ ਹੋ ਗਏ ਸੀ, ਜਿਨ੍ਹਾਂ ਨੇ ਉੱਨੀ ਤੀਹ ਤੇ ਕੰਪਲੇਂਟ ਕੀਤੀ ਸੀ, ਉਹਨਾਂ ਦੀ ਅਮਾਉਂਟ ਜਿਹੜੀ ਫਰੀਜ਼ ਹੋ ਗਈ ਸੀ, ਉਹ ਕੋਰਟ ਦੇ ਆਰਡਰ ਦੇ ਨਾਲ ਵਾਪਸ ਕਰਾਤੀ, ਉਹਨਾਂ ਦੇ ਅਕਾਊਂਟ 'ਚ ਵਾਪਸ ਆ ਗਈ ਸੀ। ਇਸੇ ਤਰ੍ਹਾਂ ਹੀ ਵੀਹ ਕੇਸ ਅਸੀਂ ਹੋਰ ਕੋਰਟ ਦੇ ਵਿੱਚ ਲਗਾਏ ਹੋਏ ਆ, ਜੋ- ਜੋ ਕਿ ਸ਼ਾਇਦ ਜਨਵਰੀ ਤੱਕ ਡਿਸਾਈਡ ਹੋ ਜਾਣਗੇ। ਉਹਦੇ ਵਿੱਚ ਵੀ ਛਿਆਲੀ ਲੱਖ ਦੀ ਅਮਾਉਂਟ ਜਿਹੜੀ ਹੈਗੀ ਆ, ਟੋਟਲ ਹੈਗੀ ਆ, ਜਿਹੜੀ ਲੋਕਾਂ ਦੀ ਫਰੀਜ਼ ਹੋਈ ਹੋਈ ਆ, ਉਹ ਅਸੀਂ ਉਹਨਾਂ ਨੂੰ ਵਾਪਸ ਕਰਵਾ ਦਾਂਗੇ। ਤੇ ਮੇਰੀ ਆਮ ਪਬਲਿਕ ਨੂੰ ਇਹੀ ਰਿਕੁਐਸਟ ਆ ਕਿ ਜੇਕਰ ਫਰਾਡ ਹੋ ਜਾਂਦਾ ਤੇ ਉੱਨੀ ਤੀਹ ਤੇ ਕੰਪਲੇਂਟ ਜ਼ਰੂਰ ਕਰੋ, ਤਾਂ ਕਿ ਜਿੰਨੀ ਕੁ ਅਮਾਉਂਟ ਤੁਹਾਡੀ ਫਰੀਜ਼ ਹੋ ਰਹੀ ਆ, ਉਹ ਤੁਹਾਨੂੰ ਵਾਪਸ ਜ਼ਰੂਰ ਦਿਲਾਈ ਜਾ ਸਕੇ। ਉਹ ਪ੍ਰੋਸੈਸ ਕੋਈ ਜ਼ਿਆਦਾ ਲੰਬਾ ਨਹੀਂ ਹੁੰਦਾ, ਮਹੀਨੇ ਦੇ ਵਿੱਚ ਜਾਂ ਦੋ ਮਹੀਨੇ ਦੇ ਵਿੱਚ ਉਹ ਡਿਸਾਈਡ ਹੋ ਜਾਂਦਾ। ਤੇ ਇਹਦੇ ਨਾਲ ਨਾਲ ਕੁਝ ਇਹੋ ਜਿਹੇ ਵੀ ਹੈ ਸਾਡੇ ਕੋਲ ਕੇਸ, ਜਿਹੜੇ ਬਿਨਾਂ ਕੋਰਟ ਆਰਡਰਾਂ ਤੋਂ ਅਸੀਂ ਲੋਕਾਂ ਨੂੰ ਪੈਸੇ ਦਵਾਤੇ ਆ। ਉਹਦੇ ਵਿੱਚ ਕਈ ਵਾਰੀ ਨੋਨ ਬੰਦਾ ਹੈਗਾ, ਕਿਸੇ ਨੇ ਫੋਨ ਲੈ ਲਿਆ ਕਿਸੇ ਦਾ, ਉਹਦੇ ਤੇ ਗੂਗਲ ਆਈਡੀ ਚਲਾ ਕੇ ਦਸ ਲੱਖ ਰੁਪਇਆ ਕਿਸੇ ਹੋਰ ਅਕਾਊਂਟ 'ਚ ਟਰਾਂਸਫਰ ਕਰਤਾ। ਤੇ ਜਾਂ ਇੱਕ ਲੜਕੀ ਸੀ, ਜਿਹੜੇ ਕੋਈ ਤਾਂਤਰਿਕ ਟਾਈਪ ਬੰਦੇ ਨੇ ਉਹਨੂੰ ਭੋਲੇ ਭਾਲੇ ਨੂੰ ਉਹਨੂੰ ਕਰਕੇ ਵੀ ਤੂੰ ਮੈਨੂੰ ਪੈਸੇ ਸੈਂਡ ਕਰ, ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਵਿੱਚ ਫਾਇਦਾ ਕਰਾਊਂਗਾ। ਤੇ ਉਹ ਵਿਚਾਰੀ ਐਡੀ ਕੁ ਭੋਲੀ ਸੀ ਕਿ ਸਰਕਾਰੀ ਪੈਸੇ ਦੋ ਲੱਖ ਰੁਪਇਆ ਉਹਨੂੰ ਸਰਕਾਰ ਦੇ ਪੈਸੇ ਦੇ ਦਿੱਤੇ, ਜਿਹੜੇ ਕਿ ਜਮ੍ਹਾਂ ਕਰਵਾਉਣੇ ਸੀ। ਉਹ ਬੰਦੇ ਨੂੰ ਟਰੇਸ ਕਰਕੇ ਉਹਦੇ ਪੈਸੇ ਉਹਨੂੰ ਕੁੜੀ ਨੂੰ ਦਵਾਤੇ। ਚਲੋ ਉਹਨਾਂ ਦੇ ਦੁਬਾਰਾ ਰੀਸਟੇਟ ਵੀ ਹੋ ਗਈ ਉਹ। ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਦੇ ਬੱਚੇ, ਦੋ ਤਿੰਨ ਸਕੂਲ, ਮੈਂ ਨਾਮ ਨਹੀਂ ਲੈਂਦਾ ਉਹਨਾਂ ਦਾ, ਇਹੋ ਜਿਹੇ ਹੈਗੇ ਜਿਹੜੇ ਸਕੂਲ ਦੇ ਬੱਚੇ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਆਪਣੇ ਟੀਚਰਸ ਦੀ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਟੀਚਰਸ ਨੂੰ ਕੁਛ ਕਮੈਂਟਸ ਕਰਦੇ ਆ ਗਲਤ ਮਲਤ, ਤੇ ਉਹਦੇ ਨਾਲ ਉਹ ਵੀ ਬੰਦੇ ਟਰੇਸ ਕਰਾ ਕੇ, ਚਲੋ ਛੋਟੀ ਉਮਰ ਦੇ ਸੀ ਇਸ ਕਰਕੇ ਟੀਚਰਸ ਨੇ ਵੀ ਉਹਨਾਂ ਨੂੰ ਮਾਫ ਕਰਤਾ, ਪਰ ਅਸੀਂ ਟਰੇਸ ਕਰਕੇ ਉਹਨਾਂ ਨੂੰ ਸੌਰੀ ਫੀਲ ਕਰਵਾਤਾ। ਉਹਨਾਂ ਦੇ ਪੇਰੈਂਟਸ ਨੇ ਵੀ ਟੀਚਰ ਤੋਂ ਮਾਫੀ ਮੰਗ ਲਈ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ। ਇਹਦੇ ਨਾਲ ਨਾਲ ਇੱਕ ਹੋਰ ਹੈਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ, ਟੀਨੇਜਰਸ ਹੈਗੇ ਆ, ਜਾਂ ਜੇ ਕਿਸੇ ਲੜਕੀ ਨਾਲ ਕੋਈ ਗੱਲਬਾਤ ਹੋ ਗਈ, ਜੇ ਉਹਦੀ ਬ੍ਰੇਕਅਪ ਹੋ ਗਿਆ ਤੇ ਉਹਦੀਆਂ ਫੋਟੋਆਂ ਪਾ ਕੇ ਉਹਨੂੰ ਬਲੈਕਮੇਲ ਕਰਦੇ ਆ ਕਿਸੇ ਤਰੀਕੇ ਦੇ ਨਾਲ ਕੁਛ, ਉਹਨਾਂ ਦਾ ਵੀ ਇਸ ਤਰ੍ਹਾਂ ਦੇ ਕੇਸ ਅਸੀਂ ਤਿੰਨ ਚਾਰ ਟਰੇਸ ਕੀਤੇ ਆ। ਸਭ ਤੋਂ ਇੰਟਰਸਟਿੰਗ ਕੇਸ ਸਾਡਾ ਉਹ ਸੀਗਾ ਕਿ ਬੰਦੇ ਨੇ ਆਪਣੇ ਮਰੇ ਹੋਏ ਦੋਸਤ ਦੀ ਆਈਡੀ ਚਲਾ ਕੇ ਲੜਕੀ ਨੂੰ ਬਲੈਕਮੇਲ ਕਰਨ ਡਿਆ ਸੀ। ਲੇਕਿਨ ਉਹਦੇ 'ਚ ਚੱਕਰ ਇਹ ਹੈ ਕਿ ਚਲੋ ਕੰਪਲੇਂਟੈਂਟ ਫਿਰ ਸਟੈਂਡ ਨਹੀਂ ਕਰਦੇ ਵੀ ਨਹੀਂ ਜੀ, ਅਸੀਂ ਕੋਰਟ 'ਚ ਨਹੀਂ ਜਾਣਾ, ਤੁਸੀਂ ਸਾਡੇ ਜੇ ਸੌਰੀ ਫੀਲ ਕਰ ਲੈਂਦੇ ਆ ਤੇ ਸਾਡਾ ਨਿਬੇੜ ਦਿਓ। ਤੇ ਇਹਦੇ ਨਾਲ ਨਾਲ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਗਵਾਚੇ ਸੀਗੇ, ਉਹ ਫੋਨ ਕਰੀਬ ਕਰੀਬ ਇੱਕ ਸੌ ਸੱਠ ਫੋਨ ਸੀਗੇ, ਅਸੀਂ ਉਹ ਫੋਨ ਟਰੇਸ ਕਰਕੇ ਉਹਨਾਂ ਲੋਕਾਂ ਨੂੰ ਵਾਪਸ ਕਰਤੇ ਆ।
ਸਰ, ਸਾਈਬਰ ਠੱਗੀ ਦੇ ਕਿੰਨੇ ਮਾਮਲੇ ਨੇ ਔਰ ਕਿੰਨੀ ਰਿਕਵਰੀ ਹੋਈ ਹੈ ਸਰ?
ਸਾਈਬਰ ਠੱਗੀ ਦੇ ਮਾਮਲੇ ਸਾਡੇ ਕੋਲ ਪਰਚੇ ਵੀ ਦਰਜ ਆ, ਉਹ ਇਨਵੈਸਟੀਗੇਸ਼ਨ ਹੈ। ਮਤਲਬ ਅਸੀਂ ਉਹ ਜਿਹੜੀਆਂ ਮੋਟੀਆਂ ਅਮਾਉਂਟਸ ਦੇ ਹੈਗੀਆਂ ਆ, ਉਹ ਅਕਾਊਂਟ ਅਸੀਂ ਟਰੇਸ ਕਰ ਲਏ ਆ। ਜਲਦੀ ਅਸੀਂ ਅਦਰ ਸਟੇਟ ਦੇ ਵਿੱਚ ਜਿੱਥੇ ਜਿੱਥੇ ਉਹ ਪੈਸੇ ਗਏ ਆ, ਉੱਥੇ ਜਾ ਕੇ ਉਹਨਾਂ ਬੰਦਿਆਂ ਨੂੰ ਟਰੇਸ ਕਰ ਲਾਂਗੇ।
ਜਿਹੜੇ ਸੋਲਵ ਹੋਏ?
ਹਾਂਜੀ ਹਾਂਜੀ।
ਸਰ, ਦੋਸ਼ੀਆਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾਵੇ?
ਬਿਲਕੁਲ ਬਿਲਕੁਲ ਜੀ, ਦੋਸ਼ੀਆਂ ਦੇ ਖਿਲਾਫ ਜਿਹੜੇ ਆ ਪਰਚਾ ਦਰਜ ਕਰਤੇ ਆ। ਨੌ ਕੇਸ ਹੈਗੇ ਜਿਹੜੇ ਮੋਟੀ ਅਮਾਉਂਟ ਹੈਗੀ ਆ, ਜਿਨ੍ਹਾਂ ਦੇ ਵਿੱਚ ਹੈਗੇ ਆ ਦੋਸ਼ੀ, ਉਹ ਜਿਹਾ ਉਹਨਾਂ ਦੇ ਅਕਾਊਂਟ ਟਰੇਸ ਕਰ ਲਏ ਆ।
ਸਰ, ਇੱਕ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਲਿੰਕ ਵੀ ਚੱਲ ਰਹੇ ਆ, ਮੈਸੇਜ ਵੀ ਦਿੱਤੇ ਜਾ ਰਹੇ ਆ, ਉਹਦੇ ਬਾਰੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇੱਕ ਹੀ ਗੱਲ ਹੈ ਜੀ, ਜੇਕਰ ਤੁਹਾਡੇ ਕੋਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਗਲਤੀ ਹੋ ਜਾਂਦੀ ਆ, ਕੋਈ ਤੁਹਾਡੀ ਅਮਾਉਂਟ ਤੇ ਤੁਸੀਂ ਕਿਸੇ ਨੂੰ ਟ੍ਰਾਂਸਫਰ ਕਰ ਵੀ ਦਿੰਦੇ ਹੋ, ਤੇ ਇਮੀਡੀਏਟਲੀ ਤੁਸੀਂ ਉੱਨੀ ਤੀਹ ਤੇ ਕੰਪਲੇਂਟ ਜ਼ਰੂਰ ਕਰ ਦਿਓ, ਤਾਂ ਕਿ ਜੇ ਕੋਈ ਅਮਾਉਂਟ ਤੁਹਾਡੀ ਅੱਗੇ ਕਿਸੇ ਟ੍ਰਾਂਸਫਰ ਹੋਣ ਦੀ ਬਜਾਏ ਉੱਥੇ ਹੀ ਸਟਾਪ ਹੋ ਜਾਵੇ ਤੇ ਉਹ ਜਲਦੀ ਅਸੀਂ ਫਿਰ ਰਿਲੀਜ਼ ਕਰਵਾ ਦਿੰਦੇ ਕੋਰਟ ਆਰਡਰ ਦੇ ਨਾਲ।
ਸਰ, ਕੋਈ ਇੱਕ ਪੋਰਟਲ ਵੀ ਬਣਿਆ ਕੋਈ?
ਉੱਨੀ ਤੀਹ ਦਾ ਪੋਰਟਲ ਐਨਸੀਪੀਆਰਪੀ ਹੈਗਾ, ਉਹਦੇ ਦੇ ਨਾਲ ਹੀ ਇਹ ਜਿਹੜਾ ਰਿਲੇਟਡ ਆ। ਉਹ ਸਿੰਪਲ ਭਾਸ਼ਾ 'ਚ ਆਪਾਂ ਕਹਿ ਦਈਏ ਕਿ ਉੱਨੀ ਤੀਹ ਤੇ ਕੰਪਲੇਂਟ ਕਰ ਦਿਓ, ਉਸੇ ਟਾਈਮ ਫੋਨ ਮਿਲਾ ਕੇ ਆਪਣਾ ਦੱਸ ਦਿਓ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜਿਹੜੇ ਕੰਪਲੇਂਟ ਨਹੀਂ ਕਰਦੇ, ਸਿੱਧੇ ਹੀ ਸਾਡੇ ਕੋਲ ਆ ਜਾਂਦੇ ਜੀ, ਦੋ ਘੰਟੇ ਪਹਿਲਾਂ ਸਾਡੇ ਪੈਸੇ ਚਲੇ ਗਏ ਆ ਜੀ, ਤੇ ਉਹ ਅਸੀਂ ਫਿਰ ਨਹੀਂ ਤਾਂ ਫਰੀਜ਼ ਕਰ ਦਿੰਦੇ ਆ, ਇਹ ਤੋਂ ਕਰਵਾ ਦਿੰਦੇ ਆ।
ਸਰ, ਆਮ ਤੌਰ ਤੇ ਲੋਕਾਂ ਨੂੰ ਇਹ ਹੁੰਦਾ ਕਿ ਪੁਲਿਸ ਇਸ ਤਰ੍ਹਾਂ ਦੇ ਪੈਸੇ ਉਹਨਾਂ ਦੇ ਹੀ ਵਾਪਸ ਕਰਾਉਂਦੀ ਜਿਹੜੇ ਚੰਗੀ ਪਹੁੰਚ ਵਾਲੇ ਹੁੰਦੇ ਆ, ਅਸਰ ਰਸੂਖ ਵਾਲੇ ਹੁੰਦੇ ਆ। ਕੀ ਹੁਣ ਆਮ ਲੋਕਾਂ ਦੀ ਵੀ ਪਹੁੰਚ ਤੱਕ ਹੋ ਗਿਆ ਇਹ ਕੰਮ?
ਬਿਲਕੁਲ ਜੀ, ਬਿਲਕੁਲ। ਜੇ ਹੁਣੇ ਤੁਹਾਨੂੰ ਇੱਕ ਈ ਰਿਕਸ਼ੇ ਵਾਲਾ ਆਏਗਾ ਵਿਚਾਰਾ, ਜਿਹਦਾ ਫੋਨ ਅਸੀਂ ਲੱਭ ਕੇ ਦਿੱਤਾ, ਠੀਕ ਹੈ ਨਾ, Twenty four hour.
ਵਿਦਇਨ twenty four hours.
ਜਾਂ ਇੱਕ ਮੁੰਡਾ ਤੁਸੀਂ ਪਿੱਛੇ ਦੇਖਿਆ ਹੋਵੇਗਾ ਜਿਹਦੇ ਐਪਲ ਆਈਫੋਨ ਸੀਗਾ, ਜਿਹਦਾ ਉਹਨੂੰ ਦਿੱਤਾ ਤੇ ਉਹ ਪੜ੍ਹਦਾ ਸੀਗਾ ਤੇ ਉਹ ਇਸੇ ਕਰਕੇ ਬੜਾ ਖੁਸ਼ ਸੀ ਕਿ ਮੈਂ ਤੇ ਹਜੇ ਤੱਕ ਕਿਸ਼ਤਾਂ ਭਰੀ ਜਾ ਰਿਹਾ ਜੀ, ਮੇਰਾ ਫੋਨ ਗਵਾਚ ਗਿਆ। ਤੇ ਤੁਸੀਂ ਉਹਨੇ ਪੁ- ਪੁਲਿਸ ਦਾ thanks ਵੀ ਕੀਤਾ ਸਾਡਾ।
ਜਿਹੜਾ ਥਾਣੇ ਦਾ ਥਾਣੇ ਦਾ ਅਧਿਕਾਰ ਖੇਤਰ ਹੈ ਕਿ ਪੂਰਾ ਜ਼ਿਲ੍ਹਾ ਹੈ ਜਾਂ ਕਿ ਖਾਸ?
ਸਰ, ਇੱਕ ਲਗਾਤਾਰ
ਪੂਰਾ ਜ਼ਿਲ੍ਹਾ ਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਾਈਬਰ ਥਾਣਾ ਹੈ ਜੀ। ਫਰੀਦਕੋਟ 'ਚ ਹਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਪੁਲਿਸ ਸਟੇਸ਼ਨ ਹੈ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ
ਜਿਹੜੀਆਂ ਜਿਹੜੀਆਂ ਤੁਸੀਂ ਅ, ਦੱਸੀਆਂ ਸਕੂਲ ਵਾਲੀਆਂ ਜਾਂ ਉਹ ਆਈਡੀਜ਼ ਬਾਰੇ, ਉਹ ਸਾਰੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀ ਬੰਦੇ?
ਸਾਰੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ।
ਸਰ, ਇੱਕ ਸਾਹਮਣੇ ਆ ਰਿਹਾ ਹੈਗਾ।
ਨਾਮੀ ਸਕੂਲ।
ਕਿੰਨੇ ਪੈਸੇ ਲੋਕਾਂ ਦੇ ਵਾਪਸ ਹੋ ਚੁੱਕੇ ਆ ਹੁਣ ਤੱਕ ਤੁਹਾਡੇ ਰਿਕਾਰਡ ਦੇ ਹਿਸਾਬ ਨਾਲ, ਜਿਹੜੇ ਸੋਲਵ ਹੋ ਚੁੱਕੇ ਕੇਸ?
ਆਪਣੇ ਰਿਕਾਰਡ ਦੇ ਹਿਸਾਬ ਨਾਲ ਇਹਦੇ ਨਾਲ ਹੀ ਜਿਹੜਾ ਸਟਾਕ ਦੇ ਵਿੱਚ ਪੈਸਾ ਕੋਈ ਲਾਉਂਦਾ ਹੈਗਾ ਤੇ ਕੋਈ ਹੋਰ ਵੀ ਇਹੋ ਜਿਹਾ ਐਪ ਡਾਊਨਲੋਡ ਨਾ ਕਰੋ ਜਿਹੜਾ ਵੈਰੀਫਾਈ ਨਾ ਹੋਵੇ, ਤੇ ਉਹ ਮੁੜ ਕੇ ਉਹਦੇ ਨਾਲ ਫਰਾਡ ਹੋ ਜਾਂਦਾ ਆ ਜਾਂ ਕੋਈ।
ਮੇਰਾ ਨਾਮ ਹਰਮੇਸ਼ ਸਿੰਘ, ਗੋਲੇਵਾਲ ਦੇ ਰਹਿਣ ਵਾਲਾ ਹਾਂ। ਮੇਰੀ ਬੇਟੀ ਨੇ ਫੇਕ ਐਡ ਵੇਖ ਕੇ ਕਿਸੇ ਤਾਂਤਰਿਕ ਦੇ ਝਾਂਸੇ ਵਿੱਚ ਆ ਗਈ ਸੀ। ਉਸ ਨੇ ਸਾਡੇ ਨਾਲ ਦੋ ਲੱਖ ਰੁਪਏ ਦੀ ਠੱਗੀ ਹੋ ਗਈ। ਥਾਣਾ ਪੁਲਿਸ ਫਰੀਦਕੋਟ ਸਾਈਬਰ ਕ੍ਰਾਈਮ ਦੇ ਵਿੱਚ ਅਸੀਂ ਰਿਪੋਰਟ ਲਿਖਾਈ ਅਤੇ ਉਹਨਾਂ ਨੇ ਤੁਰੰਤ ਕਾਰਵਾਈ ਕੀਤੀ। ਮੈਂ ਥਾਣਾ ਸਾਈਬਰ ਕ੍ਰਾਈਮ ਦਾ, ਡੀਐਸਪੀ ਸਾਹਿਬ ਦਾ ਤੇ ਇੰਸਪੈਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਦੋ ਲੱਖ ਰੁਪਏ ਇਹਨਾਂ ਨੇ ਵਾਪਸ ਦਵਾਇਆ। ਧੰਨਵਾਦ।